ਸਾਰੇ ਹੋਪ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਮੈਂ ਬਲਜਿੰਦਰ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਆਪਣੇ YouTube channel ਤੇ, ਜਿਹਦਾ ਨਾਮ ਹੈਗਾ sahib Khushi vlog। ਤੇ ਲੋ ਜੀ, ਆਪਾਂ ਇੱਕ ਬਹੁਤ ਹੀ ਖਾਸ ਵੀਡੀਓ ਲੈ ਕੇ ਆਏ ਹਾਂ। ਇਹ ਵੀਡੀਓ ਤੁਸੀਂ ਐਂਡ ਤੱਕ ਦੇਖਣਾ। ਇਸ ਵੀਡੀਓ ਨੂੰ ਸੁਣ ਕੇ ਤੁਹਾਡੇ ਵਿੱਚ ਇੱਕ ਐਨਰਜੀ ਜੀ ਆ ਜੂਗੀ, ਇੱਕ ਪੋਜ਼ਿਟਿਵ ਆ ਜੂਗੀ, ਹੈ ਨਾ? ਤੇ ਮੈਂ ਤੁਹਾਡੇ ਨਾਲ ਅੱਜ ਸ਼ੇਅਰ ਕਰਾਂਗੀ ਮੈਂ ਚੈਨਲ ਕਿਉਂ ਬਣਾਇਆ ਸੀ ਤੇ ਕਿਸ ਲਈ ਬਣਾਇਆ ਸੀ ਤੇ ਕੀ ਵਜ੍ਹਾ ਸੀਗੀ ਕਿ ਮੈਂ ਚੈਨਲ ਬਣਾਇਆ, ਹੈ ਨਾ? ਤੇ ਨਾਲੇ ਮੈਂ ਦੱਸਾਂਗੀ ਥੋੜੀ ਜਿਹੀ ਐਡੀਟਿੰਗ, ਜਿਹੜੇ ਪੁੱਛਦੇ ਸੀਗੇ ਵੀ ਫਾਸਟ ਵੀਡੀਓ ਕਿੱਦਾਂ ਕਰੀਦੀ ਹੈ, ਥੋੜਾ ਜਿਹਾ ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਪਹਿਲਾਂ ਮੈਂ ਤੁਹਾਡੇ ਨਾਲ ਥੋੜੀ ਜਿਹੀ ਗੱਲਬਾਤ ਕਰਾਂਗੀ ਤੇ ਤੁਸੀਂ ਜ਼ਰੂਰ ਧਿਆਨ ਨਾਲ ਸੁਣਨਾ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਵੱਧ ਤੋਂ ਵੱਧ ਲਾਈਕ ਤੇ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਨਾ, ਠੀਕ ਹੈ ਜੀ। ਪੈਸਾ, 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 ਸਾਰੇ ਕਹਿੰਦੇ ਆ ਕਿ ਪੈਸਾ ਹੀ ਸਭ ਕੁਝ ਨਹੀਂ ਹੁੰਦਾ, ਹਨਾ? ਮੈਂ ਮੰਨਦੀ ਹਾਂ, ਚਲੋ ਇਹ ਗੱਲ ਠੀਕ ਹੈ, ਪਰ ਪੈਸਾ ਪੈਸਾ ਜਿਹੜਾ ਲੋਕ ਕਰਦੇ ਆ ਨਾ, ਸੱਚੀ ਗੱਲ ਹੈ, ਮੇਰੇ ਨਾਲ ਖੁਦ ਬੀਤੀ ਹੋਈ ਹੈ। ਜੇ ਪੈਸਾ ਹੀ ਸਭ ਕੁਝ ਨਹੀਂ ਨਾ ਹੈਗਾ ਤੇ ਪੈਸੇ ਤੋਂ ਬਗੈਰ ਵੀ ਸਾਡਾ ਕੁਝ ਨਹੀਂ ਹੈਗਾ, ਕਿਉਂਕਿ ਇਹ ਮੇਰੀ ਹੱਡ ਬੀਤੀ ਹੈ ਜਿਹੜੀ ਮੈਂ ਤੁਹਾਡੇ ਨਾਲ ਅੱਜ ਸ਼ੇਅਰ ਕਰਨ ਲੱਗੀ ਹਾਂ। ਪੈਸਾ ਮੰਨਿਆ ਕਿ ਪਹਿਲਾਂ ਆਪਾਂ ਸੋਚਦੇ ਸੀਗੇ, ਪਹਿਲੇ ਜਿਹੜੇ ਜ਼ਮਾਨੇ ਸੀਗੇ, ਪਹਿਲਾਂ ਲੇਡੀਜ਼, ਪਹਿਲਾਂ ਜਿਹੜੇ ਬਜ਼ੁਰਗ ਸੀ, ਉਹ ਕਹਿੰਦੇ ਕਿ ਸਭ ਕੁਝ ਪੈਸਾ ਹੀ ਨਹੀਂ ਹੁੰਦਾ ਹੈਗਾ, ਪਰ ਹੁਣ ਦੇ ਜ਼ਮਾਨੇ ਵਿੱਚ ਪੈਸੇ ਤੋਂ ਬਗੈਰ ਵੀ ਕੁਝ ਨਹੀਂ ਹੈਗਾ, ਹਨਾ? ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ ਆਪਣੀ ਹੱਡ ਬੀਤੀ, ਜਦੋਂ ਮੇਰੇ ਸੰਸਾਰ ਬਰਬਾਦ ਹੋਇਆ ਸੀ, ਜਦੋਂ ਮੇਰਾ ਘਰ ਬਰਬਾਦ ਹੋਇਆ ਸੀ, ਮਤਲਬ ਕਿ ਜਦੋਂ ਮੇਰੇ ਹਸਬੈਂਡ ਦੀ ਡੈਥ ਹੋਈ ਸੀ, ਜਦੋਂ ਉਹਦਾ ਐਕਸੀਡੈਂਟ ਹੋਇਆ ਸੀ, ਤੇ ਉਸ ਟਾਈਮ ਕਿਹੜੇ ਹਾਲਾਤ ਸੀਗੇ, ਕਿਹੜੀ ਸਿਚੁਏਸ਼ਨ ਸੀਗੀ, ਉਹ ਮੈਂ ਤੁਹਾਡੇ ਨਾਲ ਅੱਜ ਸ਼ੇਅਰ ਕਰਦੀ ਹਾਂ। ਕੁਝ ਸਾਲ ਪਹਿਲਾਂ ਮੇਰੀ ਸ਼ਾਦੀ ਹੋਈ, ਥੋੜਾ ਸਾ ਮਤਲਬ ਕਿ ਥੋੜੀ ਮੇਰੀ ਏਜ ਇੰਨੀ ਹੈ ਨਹੀਂ ਸੀ ਜਦੋਂ ਮੇਰੀ ਫਸਟ ਮੈਰਿਜ ਹੋਈ ਸੀਗੀ। ਥੋੜਾ ਟਾਈਮ ਹੀ ਬਾਅਦ ਮੇਰੇ ਜਿਹੜੇ ਹਸਬੈਂਡ ਸੀਗੇ ਉਹਦਾ ਐਕਸੀਡੈਂਟ ਹੋ ਗਿਆ ਤੇ ਉਹਨਾਂ ਦਾ ਜਿਹੜਾ ਸਿਰ ਸੀਗਾ ਨਾ, ਆਹ ਚੀਜ਼ ਬੜੇ ਜ਼ੋਰ ਨਾਲ ਬਿਜਲੀ ਦੇ ਖੰਭੇ ਨਾਲ ਲੱਗਾ ਸੀਗਾ ਤੇ ਉਹ ਖੰਭੇ ਨਾਲ ਲੱਗਣ ਨਾਲ ਇਹ ਚੀਜ਼ਾਂ ਦੀਆਂ ਡੈਮੇਜ ਹੋ ਗਈਆਂ ਸੀ, ਜਿਹੜੀਆਂ ਆਹ ਵਾਲੀਆਂ ਪਿਛਲੀਆਂ ਨਸਾਂ ਹੁੰਦੀਆਂ ਨੇ ਨਾ ਸਿਰ ਦੀਆਂ, ਇਹ ਡੈਮੇਜ ਹੋ ਚੁੱਕੀਆਂ ਸੀਗੀਆਂ। ਉਸ ਟਾਈਮ ਐਦਾਂ ਦੇ ਹਾਲਾਤ ਸੀਗੇ ਕਿ ਇੰਨਾ ਪੈਸਾ ਪੂਸਾ ਨਹੀਂ ਸੀ ਹੁੰਦਾ। ਮੇਰੇ ਸਹੁਰਿਆਂ ਕੋਲ ਸਭ ਕੁਝ ਸੀ, ਹਾਲਾਂਕਿ ਉਹਨਾਂ ਕੋਲ ਹੈ ਸੀਗਾ, ਮੇਰੇ ਜਿਹੜੇ ਪਰਿਵਾਰ ਸੀਗਾ, ਮੇਰੇ ਦੇਵਰ ਜੇਠ ਸੀਗੇ, ਠੀਕ ਠਾਕ ਸੀਗੇ, ਉਹ ਅਲੱਗ-ਅਲੱਗ ਸੀਗੇ ਆਪੋ ਆਪਣੇ ਘਰਾਂ ਵਿੱਚ। ਤੇ ਮੇਰੇ ਪਰਿਵਾ- ਜਿਹੜੇ ਕਿ ਸਹੁਰਿਆਂ ਦੇ ਜ਼ਮੀਨ ਜਾਇਦਾਦ ਵੀ ਹੈਗੀ ਸੀ, ਇਹ ਨਹੀਂ ਸੀ ਨਹੀਂ ਸੀ ਕੁਛ, ਪਰ ਇਹ ਥੋੜੀ ਡਰਿੰਕ ਕਰਦੇ ਸੀ, ਉਹਦੀ ਵਜ੍ਹਾ ਨਾਲ ਇਹਨੂੰ ਚੰਗਾ ਨਹੀਂ ਸੀ ਸਮਝਦੇ ਹੈਗੇ। ਤੇ ਉਸ ਟਾਈਮ ਮੈਂ ਵੀ ਮਜਬੂਰ ਸੀਗੀ, ਮੇਰੇ ਕੋਲ ਵੀ ਇੰਨਾ ਪੈਸਾ ਨਹੀਂ ਸੀ ਹੈਗਾ, ਕਿਉਂਕਿ ਮੈਂ ਉਸ ਟਾਈਮ ਕਮਾਉਂਦੀ ਨਹੀਂ ਸੀ ਕਿਸੇ ਪਾਸੇ, ਅਸੀਂ ਪਿੰਡ ਰਹਿੰਦੇ ਸੀਗੇ ਤੇ ਕਿਸੇ ਵੀ ਪਾਸੇ ਆਮਦਨ ਨਹੀਂ ਸੀ ਹੈਗੀ, ਉਹੀ ਕਮਾਉਂਦੇ ਸੀਗੇ ਤੇ ਉਹੀ ਅਸੀਂ ਖਾਂਦੇ ਸੀਗੇ। ਤੇ ਉਹੀ ਉਹਨਾਂ ਦਾ ਹੀ ਐਕਸੀਡੈਂਟ ਹੋ ਗਿਆ। ਐਕਸੀਡੈਂਟ ਵੀ ਉਹਨਾਂ ਦੀ ਲਾਪਰਵਾਹੀ ਨਾਲ ਹੀ ਹੋਇਆ ਸੀਗਾ, ਡਰਿੰਕ ਕਰਕੇ ਬਾਈਕ ਤੇ ਜਾ ਰਹੇ ਸੀ, ਬਾਈਕ ਜਿਹੜੀ ਹੈ ਖੰਭੇ 'ਚ ਵੱਜੀ ਸੀਗੀ ਤੇ ਉਦੋਂ ਉਹਨਾਂ ਦਾ ਐਕਸੀਡੈਂਟ ਹੋ ਗਿਆ ਸੀਗਾ।
ਤੇ ਉਸ ਟਾਈਮ ਵੀ ਉਹਨਾਂ ਨੇ ਡਰਿੰਕ ਕੀਤੀ ਹੋਈ ਸੀਗੀ। ਤੇ ਜਦੋਂ ਘਰ ਲੈ ਕੇ ਆਂਦਾ ਤੇ ਮੇਰੇ ਸੱਸ ਸਹੁਰੇ ਇਹੀ ਸਮਝਦੇ ਸੀਗੇ ਕਿ ਵੀ ਇਹ ਨੇ ਡਰਿੰਕ ਕੀਤੀ ਹੈ, ਵੀ ਇਹ ਜਾਣ ਬੁੱਝ ਕੇ ਬੇਹੋਸ਼ ਹੋਇਆ, ਵੀ ਡਰਿੰਕ ਦੀ ਵਜ੍ਹਾ ਨਾਲ ਹੋਇਆ, ਵੀ ਇਹ ਪਖੰਡ ਕਰ ਰਿਹਾ, ਬਹਾਨੇ ਲਾ ਰਿਹਾ। ਹਾਲਾਂਕਿ ਜਾਣੀ ਕਿ ਅੰਦਰੂਨੀ ਚੋਟ ਲੱਗ ਗਈ ਸੀ, ਬਾਹਰਲੀ ਚੋਟ ਕੋਈ ਹੈ ਨਹੀਂ ਸੀ। ਤੇ ਦੇਖਣ ਨੂੰ ਲੱਗਦਾ ਸੀਗਾ ਕਿ ਇਹਨੂੰ ਕੁਛ ਨਹੀਂ ਹੋਇਆ ਤੇ ਕੋਈ ਚੋਟ ਨਹੀਂ ਲੱਗੀ ਹੈਗੀ, ਹੈ ਨਾ। ਫਿਰ ਜਦੋਂ ਮਤਲਬ ਕਿ ਥੋੜ੍ਹਾ ਟਾਈਮ ਘਰੇ ਲੈ ਕੇ ਆਂਦਾ, ਡਾਕਟਰ ਨੇ ਇੰਜੈਕਸ਼ਨ ਵਗੈਰਾ ਲਗਾਏ ਤੇ ਚਲੋ ਉਹਨਾਂ ਨੂੰ ਇਹ ਵੀ ਸੀਗਾ ਵੀ ਡਰਿੰਕ ਵੀ ਕੀਤੀ ਹੋਈ ਹੈ, ਪਰ ਡਾਕਟਰ ਨੇ ਕਿਹਾ ਨਹੀਂ, ਇੱਕ ਵਾਰ ਤੁਸੀਂ ਹੋਸਪਿਟਲ ਲੈ ਕੇ ਜਾਓ ਜ਼ਰੂਰ, ਹੈ ਨਾ। ਤੇ ਅੱਧੀ ਰਾਤ ਨੂੰ ਮੈਂ ਰੌਲਾ ਪਾਇਆ, ਬੜੇ ਮਿੰਨਤਾਂ ਤਰਲੇ ਕੀਤੀਆਂ, ਚਲੋ ਲੈ ਕੇ ਗਏ ਹੋਸਪਿਟਲ। ਦੇਵਰ ਮੇਰਾ ਸੀਗਾ ਜੇਠ, ਉਹ ਲੈ ਕੇ ਗਿਆ। ਜਦੋਂ ਉਹ ਲੈ ਕੇ ਗਏ ਸਰਕਾਰੀ ਹੋਸਪਿਟਲ ਤੇ ਉੱਥੇ ਉਹਨਾਂ ਨੂੰ ਉਲਟੀਆਂ ਸਟਾਰਟ ਹੋ ਗਈਆਂ ਤੇ ਡਾਕਟਰ ਕਹਿੰਦੇ ਆ ਕਿ ਕੋਈ ਸਮਝ ਨਹੀਂ ਆ ਰਿਹਾ ਵੀ ਇਹਨਾਂ ਦੇ ਨਾ ਸਕੈਨਾਂ ਵਗੈਰਾ ਕਰਨੀਆਂ ਪੈਣੀਆਂ ਨੇ, ਵੀ ਇੱਕ ਤਾਂ ਇਹਨੇ ਡਰਿੰਕ ਕੀਤੀ ਹੋਈ, ਕੁਛ ਪਤਾ ਨਹੀਂ ਲੱਗ ਰਿਹਾ ਵੀ ਚੋਟ ਲੱਗੀ ਹੈ ਜਾਂ ਡਰਿੰਕ ਦੀ ਵਜ੍ਹਾ ਨਾਲ ਵੀ ਇਹ ਉਲਟੀਆਂ ਕਰ ਰਹੇ ਨੇ, ਹੈ ਨਾ, ਕੁਛ ਪਤਾ ਨਹੀਂ ਸੀ ਲੱਗ ਰਿਹਾ। ਫਿਰ ਉਸ ਤੋਂ ਬਾਅਦ ਮਤਲਬ ਕਿ ਉਹਨਾਂ ਨੇ ਡਾਕਟਰਾਂ ਨੇ ਕੀ ਕੀਤਾ, ਕਹਿੰਦੇ ਵੀ ਤੁਸੀਂ ਇਸ ਟਾਈਮ ਨੂੰ ਘਰ ਲੈ ਜਾਓ ਰਾਤ ਨੂੰ। ਤੇ ਮਤਲਬ ਕਿ ਨਹੀਂ ਸੱਚ, ਉਹਨਾਂ ਨੇ ਕਿਹਾ ਵੀ ਇਹਨੂੰ ਤੁਸੀਂ ਹੋਰ ਹੋਸਪਿਟਲ ਲੈ ਜਾਓ, ਅਗਾਂਹ ਲੈ ਜਾਓ, ਲੁਧਿਆਣੇ ਲੈ ਜਾਓ, ਚਾਹੇ ਕਿਸੇ ਵੀ ਹੋਸਪਿਟਲ, ਵੱਡੇ ਹੋਸਪਿਟਲ ਲੈ ਕੇ ਜਾਓ, ਉੱਥੇ ਇਹਨਾਂ ਦਾ ਸਕੈਨਾਂ ਵਗੈਰਾ ਹੋਣਗੀਆਂ ਤੇ ਫਿਰ ਪਤਾ ਚੱਲ ਜੂਗਾ ਵੀ ਕੀ ਚੀਜ਼ ਹੈ। ਪਰ ਉੱਥੇ ਉਹਨਾਂ ਨੇ ਕਿਹਾ ਸੀਗਾ, ਖਰਚਾ ਦੱਸਿਆ ਨਾ ਜਦੋਂ ਵੀ ਇਹ ਖਰਚਾ ਹੋਊਗਾ, ਤੇ ਮੇਰੇ ਜਿਹੜੇ ਜੇਠ ਸੀਗੇ ਉਹਨਾਂ ਵਾਪਸ ਘਰੇ ਲੈ ਆਏ ਪੈਸਾ ਲਾਉਣ ਦੇ ਮਾਰੇ। ਠੀਕ ਹੈ ਜੀ। ਮੈਂ ਵੀ ਉਸ ਟਾਈਮ ਮਜਬੂਰ ਸੀਗੀ, ਮੇਰੇ ਕੋਲ ਵੀ ਕੋਈ ਪੈਸਾ ਨਹੀਂ। ਮੈਂ ਵੈਸੇ ਕਿਹਾ ਸੀਗਾ ਵੀ ਤੁਸੀਂ ਲੈ ਕੇ ਚੱਲੋ, ਕੋਈ ਨਾ ਆਪਾਂ ਕਰ ਲਵਾਂਗੇ ਪੈਸਿਆਂ ਦਾ, ਪਰ ਨਹੀਂ, ਕੋਈ ਲੈ ਕੇ ਨਹੀਂ ਸੀ ਗਿਆ ਹੈਗਾ, ਹੈ ਨਾ। ਮੇਰਾ ਪਿਓ ਹੁੰਦਾ, ਮੇਰਾ ਬਾਪ ਹੁੰਦਾ, ਮੈਂ ਉਹਨੂੰ ਫੋਨ ਕਰਦੀ ਤੇ ਮੇਰੇ ਪਿਓ ਨੇ ਭੱਜੇ ਨੇ ਆਉਣਾ ਸੀਗਾ। ਕਹਿੰਦੇ ਜਦੋਂ ਮੁਸੀਬਤ ਪੈਂਦੀ ਉਦੋਂ ਕੋਈ ਰਿਸ਼ਤੇਦਾਰ ਵੀ ਸਾਥ ਨਹੀਂ ਦਿੰਦਾ। ਚਾਚੇ ਤਾਏ ਹੈਗੇ ਸੀ, ਕੌਣ ਕੋਈ ਜਾਣਦਾ, ਕੋਈ ਨਹੀਂ ਜਾਣਦਾ ਹੈਗਾ, ਠੀਕ ਹੈ ਜੀ। ਇਹ ਕਹਿਣ ਦੀਆਂ ਗੱਲਾਂ ਨੇ। ਮਾਂ ਸੀਗੀ, ਉਹ ਵਿਚਾਰੀ ਜਿੰਨੇ ਜੋਗੀ ਹੈਗੀ ਸੀ ਉਹ ਕਰਦੀ ਹੈ। ਤੇ ਵਾਪਸ ਲੈ ਆਏ ਰਾਤ ਨੂੰ, ਸਾਰੀ ਰਾਤ ਮਤਲਬ ਕਿ ਉਹ ਕਰਵਟਾਂ ਬਦਲਦੇ ਰਹੇ, ਉਲਟੀਆਂ ਕਰਦੇ ਰਹੇ, ਮੈਨੂੰ ਵੀ ਨੀਂਦ ਨਾ ਆਈ। ਦੂਸਰੇ ਦਿਨ ਸਾਰਾ ਦਿਨ ਬੀਤ ਗਿਆ, ਦੂਸਰਾ ਦਿਨ ਚੜ੍ਹਿਆ, ਸਾਰਾ ਪਿੰਡ ਆਇਆ ਇਕੱਠਾ ਹੋ ਕੇ, ਸਾਰੇ ਕਹਿਣ ਵੀ ਵੀ ਇਹਨੂੰ ਦਿਖਾ ਦਿਓ, ਇਹਨੂੰ ਦਿਖਾ ਦਿਓ, ਵੀ ਇਹ ਮਤਲਬ ਕਿ ਨਸ਼ਾ ਤੇ ਉਤਰ ਗਿਆ ਸੀ ਸਿਰ ਤੱਕ, ਮਤਲਬ ਕਿ ਨਾ ਉਹ ਮਾਨਸਿਕ ਸੰਤੁਲਨ ਜਿਹੜਾ ਉਹ ਖੋ ਚੁੱਕਾ ਸੀ, ਉਹਨੂੰ ਕੋਈ ਵੀ ਪਹਿਚਾਣ ਨਹੀਂ ਸੀ ਆ ਰਹੀ। ਇੱਦਾਂ ਹੀ ਮੂੰਹ 'ਚ ਹੀ ਬਤੌਲੀਆਂ ਜਿਹੀ ਮਾਰੀ ਜਾਂਦੇ ਸੀ, ਕੁਛ ਅਵਾ ਤਵਾ ਬੋਲੀ ਜਾ ਰਹੇ ਸੀ, ਕੋਈ ਸਮਝ ਨਹੀਂ ਸੀ ਆ ਰਹੀ ਵੀ ਕੀ ਬੋਲਦੇ ਨੇ ਸਾਰੇ। ਉਹ ਕਹਿੰਦੇ ਨੇ ਨਹੀਂ ਇਹਨੇ, ਉਹ ਇਹੀ ਕਹਿੰਦੇ ਸੀਗੇ ਕਿ ਹਾਂ ਇਹਨੇ ਸੁੱਖਾ ਖਾਧਾ ਹੋਣਾ, ਇਹਨੇ ਨਸ਼ਾ ਕੀਤਾ ਹੋਣਾ, ਜੇ ਉਹ ਹੈ। ਪਰ ਨਹੀਂ, ਉਸ ਟਾਈਮ ਦੂਜੇ ਦਿਨ ਤੁਹਾਨੂੰ ਪਤਾ ਹੀ ਨਸ਼ਾ ਉਤਰ ਜਾਂਦਾ, ਦਾਰੂ ਦੂਰੂ ਦਾ ਕਿਸੇ ਵੀ ਚੀਜ਼ ਦਾ ਹੋਵੇ, ਦੂਸਰੇ ਦਿਨ ਨਸ਼ਾ ਉਤਰ ਜਾਂਦਾ ਹੈ ਨਾ। ਪਰ ਨਹੀਂ, ਉਹਨਾਂ ਦੇ ਦਿਮਾਗੀ ਸੱਟ ਲੱਗ ਚੁੱਕੀ ਸੀ ਆਹ ਵਾਲੀ ਚੀਜ਼ 'ਤੇ। ਤੇ ਉਹ ਜਿਹੜਾ ਬਲੱਡ ਸੀਗਾ ਨਾ ਅੰਦਰ ਹੀ ਪੈ ਗਿਆ ਸੀ, ਉਹ ਬਲੱਡ ਜੰਮ ਗਿਆ ਸੀਗਾ, ਉਹਦੇ ਨਾਲ ਉਹਨਾਂ ਦਾ ਜਿਹੜਾ ਦਿਮਾਗ ਹੈ ਨਾ ਇਹ ਕੰਮ ਕਰਨਾ ਬੰਦ ਕਰ ਗਿਆ ਸੀਗਾ, ਨਸਾਂ ਜਿਹੜੀਆਂ ਡੈਮੇਜ ਹੋ ਗਈਆਂ ਸੀਗੀਆਂ ਤੇ ਉਹਨਾਂ ਨੂੰ ਕੋਈ ਸੁੱਧ ਬੁੱਧ ਨਹੀਂ ਰਹੀ।
ਪੂਰਾ ਇੱਕ ਦਿਨ ਲੰਘ ਗਿਆ, ਸਾਰਾ ਦਿਨ ਘਰੇ ਰਹੇ। ਮੈਂ ਮਿੰਨਤਾਂ ਕਰਦੀ ਰਹੀ, ਤਰਲੇ ਕਰਦੀ, ਪਰ ਉਹਦੇ ਮਾਂ ਬਾਪ ਨਹੀਂ ਆਏ ਹੈਗੇ। ਹਾਲਾਂਕਿ ਇੱਕੋ ਹੀ ਵਿਹੜਾ ਸੀ ਸਾਡਾ, ਪਰ ਉਹ ਨਹੀਂ ਆਏ ਹੈਗੇ। ਇੰਨੇ ਅਣਖੀ ਤੇ ਇੰਨੇ ਲਾਲਚੀ, ਇੰਨੇ ਪੈਸਿਆਂ ਦੇ ਉਹ ਸੀਗੇ ਕਿ ਆਪਣੇ ਪੁੱਤ ਨੂੰ, ਚਲੋ ਮੈਂ ਬੇਗਾਨੀ ਸੀਗੀ, ਆਪਣੇ ਪੁੱਤ ਨੂੰ ਤਾਂ ਦੇਖਦੇ ਇੱਕ ਵਾਰੀ, ਪਰ ਨਹੀਂ ਦੇਖਿਆ ਹੈਗਾ। ਜਦੋਂ ਸਾਰਾ ਦਿਨ ਬੀਤ ਗਿਆ, ਦੂਸਰੇ ਦਿਨ ਉਹਨਾਂ ਦੀ ਕੁੜੀ, ਜਾਣੀ ਕਿ ਮੇਰੀ ਨਣਦ, ਉਹ ਆਈ। ਮੈਂ ਉਹਦੇ ਅੱਗੇ ਮਿੰਨਤਾਂ ਤਰਲਾ ਕੀਤੇ, ਮੈਂ ਕਿਹਾ ਇੱਕ ਵਾਰੀ ਲੈ ਜਾਓ ਜ਼ਰੂਰ ਇਹਨੂੰ, ਇੱਕ ਵਾਰੀ ਲੈ ਕੇ ਚੱਲੋ, ਜਿਹੜਾ ਕੋਈ ਖਰਚਾ ਹੋਊਗਾ ਬਾਅਦ ਚੋਂ ਕਰ ਲਵਾਂਗੇ ਆਪਾਂ, ਇੱਕ ਵਾਰੀ ਲੈ ਕੇ ਚੱਲੋ। ਚਲੋ ਉਹ ਮਤਲਬ ਕਿ ਜਿਹੜਾ ਉਹਨਾਂ ਦਾ ਪ੍ਰਾਹੁਣਾ ਸੀਗਾ, ਜਿਹੜਾ ਮੈਂ ਨਣਦੋਈਆ ਸੀਗਾ, ਉਹ ਲੈ ਗਿਆ। ਲੈ ਕੇ ਗਏ ਦੋਰਾਹੇ ਹੋਸਪਿਟਲ ਇੱਕ, ਉੱਥੇ ਲੈ ਕੇ ਗਏ। ਜਦੋਂ ਉੱਥੇ ਲੈ ਕੇ ਗਏ, ਉਹਨਾਂ ਨੇ ਸਾਰੇ ਟੈਸਟ ਕੀਤੇ, ਸਭ ਕੁਝ ਕੀਤਾ ਤੇ ਉਹਨਾਂ ਨੇ ਆਪਰੇਸ਼ਨ ਦੱਸਿਆ ਸੀਗਾ। ਉਹਨਾਂ ਨੇ ਕਿਹਾ ਸੀ ਆਪਰੇਸ਼ਨ ਤੇ ਉਹਦਾ ਖਰਚਾ ਆਏਗਾ ਢਾਈ ਤਿੰਨ ਲੱਖ ਦੇ ਕਰੀਬ, ਵੀ ਉਹਦਾ ਆਪਰੇਸ਼ਨ ਕਰਾਂਗੇ ਆਪਾਂ ਸਿਰ ਦਾ, ਵੀ ਜਿਹੜੀਆਂ ਖੂਨ ਜੰਮਿਆ ਉਹ ਬਲੱਡ ਜਿਹੜਾ ਇਹਦਾ ਕੱਢ ਦੇਵਾਂਗੇ। ਜਦੋਂ ਆਪਰੇਸ਼ਨ ਦਾ ਨਾਮ ਲਿਆ ਤੇ ਸਾਰੇ ਹੀ ਪਿੱਛੇ ਹਟ ਗਏ। ਟਾਲਾ ਉੱਥੇ ਦਾਖਲ ਤਾਂ ਕਰਤਾ, ਐਡਮਿਟ ਤਾਂ ਕਰਤਾ, ਪਰ ਟਾਲਾ ਕਰਦੇ ਰਹੇ। ਕਿਸੇ ਨੇ ਵੀ ਨਹੀਂ ਕਿਹਾ ਵੀ ਆਪਰੇਸ਼ਨ ਕਰੋ, ਚਾਹੇ ਅਸੀਂ ਖਰਚਾ ਭਰਾਂਗੇ ਜਾਂ ਕੁਛ। ਮੈਂ ਉੱਥੇ ਬੈਠੀ, ਜਿਹੜਾ ਰੂਮ ਸੀਗਾ ਜਿੱਥੇ ਐਮਰਜੈਂਸੀ ਰੂਮ 'ਚ ਉਹਨੂੰ ਐਡਮਿਟ ਕੀਤਾ ਸੀ, ਨਾਲੀਆਂ ਲੱਗੀਆਂ ਹੋਈਆਂ ਸੀਗੀਆਂ, ਸਾਰਾ ਮਤਲਬ ਕਿ ਬਿੰਨਿਆ ਹੋਇਆ ਸੀਗਾ। ਦੇ ਉਸ ਟਾਈਮ ਜਿਹੜੇ ਹਾਲਾਤ ਸੀਗੇ ਨਾ, ਉਹ ਮੈਨੂੰ ਪਤਾ, ਚਾਹੇ ਮੇਰੇ ਪਰਮਾਤਮਾ ਨੂੰ ਪਤਾ। ਦਿਨ ਰਾਤ ਪਾਠ ਕਰਦੀ ਰਹੀ ਉੱਥੇ ਬੈਠ ਕੇ ਸਿਰਹਾਣੇ। ਦੋ ਦਿਨ ਬੀਤੇ, ਤਿੰਨ ਦਿਨ ਬੀਤੇ, ਕਿਉਂਕਿ ਉਹ ਜਦੇ ਹੀ ਆਪਰੇਸ਼ਨ, ਤੁਹਾਨੂੰ ਪਤਾ ਜਦੇ ਹੀ ਹੋਣਾ ਚਾਹੀਦਾ, ਪਰ ਆਪਰੇਸ਼ਨ ਹੋਇਆ ਨਹੀਂ ਸੀਗਾ ਤੇ ਉਹ ਜਿਹੜਾ ਬਲੱਡ ਸੀਗਾ ਅੰਦਰ ਪੈ ਗਿਆ ਤੇ ਉਹ ਜਿਹੜੇ ਮੈਂਟਲ, ਜਿਵੇਂ ਬੰਦਾ ਮੈਂਟਲ ਨਹੀਂ ਹੋ ਜਾਂਦਾ, ਉਸ ਤਰੀਕੇ ਨਾਲ ਉਹ ਹੋ ਗਏ ਸੀਗੇ। ਤੇ ਡਾਕਟਰਾਂ ਨੇ ਉਸ ਟਾਈਮ ਫਿਰ ਜਵਾਬ ਦੇ ਦਿੱਤਾ ਵੀ ਹੁਣ ਆਪਰੇਸ਼ਨ ਦਾ ਵੀ ਕੋਈ ਫਾਇਦਾ ਨਹੀਂ ਹੈਗਾ। ਚਾਰ ਤਿੰਨ ਚਾਰ ਦਿਨ ਰਹੇ ਉੱਥੇ, ਚੌਥੇ ਦਿਨ ਉਹ ਇੱਕ ਵਾਰੀ ਹੋਸ਼ ਆਈ ਉਹਨਾਂ ਨੂੰ, ਮੈਨੂੰ ਬੁਲਾਇਆ। ਮੈਂ ਇੱਦਾਂ ਕਰਕੇ ਟੱਚ ਕੀਤਾ ਉਂਗਲ ਨੂੰ, ਇੱਕ ਅੱਖ ਵਿੱਚੋਂ ਹੰਝੂ ਚੋ ਰਿਹਾ ਏ ਤੇ ਉਹ ਚਲੇ ਗਏ ਦੁਨੀਆ ਛੱਡ ਕੇ। ਕਿਸੇ ਨੇ ਸਾਥ ਨਹੀਂ ਸੀ ਦਿੱਤਾ। ਅਗਰ ਉਸ ਟਾਈਮ ਉਹਦੇ ਮਾਂ ਪਿਓ ਚਾਹੇ ਮੇਰੇ ਰਿਸ਼ਤੇਦਾਰ ਕਿਸ ਕੋਈ ਵੀ ਪੈਸੇ ਲਾ ਦਿੰਦੇ, ਉਹਨੂੰ ਬਚਾ ਲੈਂਦੇ ਤੇ ਅੱਜ ਮਤਲਬ ਕਿ ਉਹ ਜਿਹੜਾ ਮੈਨੂੰ ਦਿਨ ਦੇਖਣੇ ਪਏ, ਉਹ ਦੇਖਣੇ ਨਾ ਪੈਂਦੇ, ਹੈ ਨਾ। ਬਸ ਬੜਾ ਔਖਾ ਟਾਈਮ ਕੱਢਿਆ, ਔਖਾ ਉਹਨਾਂ ਨੇ ਵੀ ਮੈਨੂੰ ਬੜਾ ਔਖਾ ਰੱਖਿਆ। ਉਹਨਾਂ ਦੇ ਵੀ ਮਨ 'ਚ ਲਾਲਚ ਸੀਗਾ, ਅਗਰ ਅਸੀਂ ਇੱਥੇ ਰੱਖਾਂਗੇ ਤਾਂ ਸਾਨੂੰ ਬੱਚਿਆਂ ਨੂੰ, ਬੱਚੇ ਛੋਟੇ ਸੀਗੇ, ਬੱਚੇ ਬਿਲਕੁਲ ਹੀ ਛੋਟੇ ਸੀਗੇ, ਕਿਉਂਕਿ ਇਹਨਾਂ ਦਾ ਸਾਲ ਸਾਲ ਦਾ ਹੀ ਗੈਪ ਸੀਗਾ, ਬਿਲਕੁਲ ਛੋਟੇ ਸੀਗੇ ਬੱਚੇ, ਗੋਦ ਵਿੱਚ ਸੀਗੇ, ਬੱਚਿਆਂ ਨੂੰ ਤਾਂ ਕੁਛ ਪਤਾ ਵੀ ਨਹੀਂ। ਇਹਨਾਂ ਨੇ ਇੰਨਾ ਮਨ ਵਿੱਚ ਲਾਲਚ ਆਇਆ ਮੇਰੇ ਸਹੁਰਿਆਂ ਦੇ ਕਿ ਕੁਛ ਦੇਣਾ ਨਾ ਪੈ ਜਾਏ। ਇਹਨਾਂ ਨੇ ਮੈਨੂੰ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰਤਾ। ਫਿਰ ਮੇਰੀ ਮੰਮੀ ਕਿ ਮੈਨੂੰ ਘਰੇ ਲੈ ਆਏ। ਮੈਂ ਕੱਪੜੇ ਸਟੀਚਿੰਗ ਕਰਦੀ ਰਹੀ, ਪਰ ਉਸ ਤੋਂ ਬਾਅਦ ਮੇਰੀ ਭਾਬੀ ਦੀ ਡੈਥ ਹੋ ਗਈ। ਮੇਰੀ ਮੰਮੀ ਵੀ ਬਹੁਤ ਅਪਸੈਟ ਰਹਿਣ ਲੱਗ ਗਈ ਵੀ ਮੇਰੀ ਧੀ ਵੀ ਇੱਦਾਂ ਹੋ ਗਈ, ਮੇਰਾ ਪੁੱਤ ਵੀ ਇੱਦਾਂ ਹੋ ਗਿਆ। ਅਤੇ ਮੇਰੀ ਮੰਮੀ ਤਾਂ ਪਹਿਲਾਂ ਹੈ ਹੀ ਸੀਗੀ, ਰੱਬ ਨੇ ਤਿੰਨ ਤਿੰਨ ਚੋਟਾਂ ਮੇਰੀ ਮਾਂ ਨੂੰ ਦੇ ਦਿੱਤੀਆਂ। ਅਤੇ ਫਿਰ ਮੇਰਾ ਇਹ ਵਾਲੀ ਸੈਕਿੰਡ ਮੈਰਿਜ ਹੋਈ ਸੀਗੀ ਅਤੇ ਸੈਕਿੰਡ ਮੈਰਿਜ ਹੋਈ ਸੀਗੀ ਅਤੇ ਜੋ ਰੱਬ ਦਾ ਭਾਣਾ ਸੀਗਾ ਮੈਂ ਮੰਨ ਲਿਆ। ਚਲੋ ਜੋ ਪਰਮਾਤਮਾ ਦੀ ਮਰਜ਼ੀ ਸੀਗੀ, ਮੈਂ ਤਾਂ ਨਹੀਂ ਸੀ ਚਾਹੁੰਦੀ, ਪਰ ਵਾਹਿਗੁਰੂ ਦੀ ਮਰਜ਼ੀ ਸੀਗੀ ਅਤੇ ਇਹ ਸਭ ਕੁਛ ਸੀਗਾ ਮੇਰੀ ਜ਼ਿੰਦਗੀ ਵਿੱਚ।
ਤੇ ਹੁਣ ਮੈਂ ਇਹੀ ਸੋਚ ਕੇ ਉਦੋਂ ਦਾ ਮੈਂ ਜਦ ਦੇ ਮੇਰੀ ਸ਼ਾਦੀ ਹੋਈ ਨਾ ਇੱਥੇ, ਤੇ ਮੈਂ ਉਦੋਂ ਦੇ ਕੱਪੜੇ ਵੀ ਸਟਿਚਿੰਗ ਕਰਦੀ ਹਾਂ, ਹਰ ਕੰਮ ਕਰਦੀ ਹਾਂ, ਇਹੀ ਸੋਚ ਸੋਚ ਕੇ ਕਿ ਲੋਕ ਕਹਿੰਦੇ ਆ ਕਿ ਪੈਸਾ ਨਹੀਂ ਸਭ ਕੁਝ ਹੁੰਦਾ, ਪਰ ਮੈਨੂੰ ਪਤਾ ਹੈ ਪੈਸੇ ਬਗੈਰ ਵੀ ਕੁਝ ਨਹੀਂ ਹੈਗਾ। ਆਪਣਾ ਮਤਲਬ ਕਿ ਇੰਨਾ ਕੁ ਕਮਾਓ ਕਿ ਜਿਹੜਾ ਔਖੇ ਵਕਤ ਜਿਹੜਾ ਤੁਹਾਨੂੰ ਜਿਹੜਾ ਕਿਸੇ ਅੱਗੇ ਹੱਥ ਨਾ ਫੈਲਾਣੇ ਪੈਣ, ਤੇ ਇੰਨਾ ਕੁ ਜ਼ਰੂਰ ਕਮਾਇਆ ਕਰੋ ਕਿ ਤੁਹਾਨੂੰ ਕਿਸੇ ਅੱਗੇ ਹੱਥ ਨਾ ਫੈਲਾਣੇ ਪੈਣ, ਔਖਾ ਟਾਈਮ ਹੋਵੇ ਤੁਸੀਂ ਆਪਣੇ ਆਪ ਆਪਣੇ ਪੈਸੇ ਲਾ ਸਕਦੇ ਹੋ, ਹਨਾ। ਤੇ ਇਸ ਇਹੀ ਵਜ੍ਹਾ ਸੀਗਾ ਫਿਰ ਮੈਂ ਕੱਪੜੇ ਸਟਿਚਿੰਗ ਕਰਦੀ ਰਹੀ। ਫਿਰ ਚਲੋ ਥੋੜ੍ਹਾ ਜਿਹਾ YouTube ਬਾਰੇ ਨੌਲੇਜ ਹੋਈ ਤੇ YouTube channel ਬਣਾਇਆ, ਚਲੋ ਇੱਥੋਂ ਵੀ ਆਪਾਂ ਅਰਨ ਕਰ ਲੈਂਦੇ ਹਾਂ ਥੋੜ੍ਹਾ ਬਾਹਲਾ, ਤੇ ਚਲੋ ਕੱਪੜੇ ਸਟਿਚਿੰਗ ਕਰਦੇ ਹਾਂ, ਹੋਰ ਵੀ ਕੋਈ ਕੰਮ ਹੁੰਦੇ ਨੇ। ਚਲੋ ਇਹ ਵੈਸੇ ਮੈਂ ਸ਼ਹਿਰ ਵਿੱਚ ਹੀ ਵਿਆਹੀ ਗਈ ਇੱਥੇ ਲੁਧਿਆਣੇ ਵਿੱਚ, ਤੇ ਚਲੋ ਇੱਥੇ ਵੀ ਜਿਹੜਾ ਕੰਮ ਕੋਈ ਮਿਲਦਾ ਏ ਘਰੇ ਬੈਠਿਆਂ ਨੂੰ, ਉਹ ਵੀ ਆਪਾਂ ਇਹ ਕੰਮ ਕਰ ਲੈਂਦੇ ਹਾਂ। ਤੇ ਬਸ ਮੈਂ ਇਹੀ ਅੱਜ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦੀ ਸੀ ਕਿ ਪੈਸਾ ਕਮਾਉਣਾ ਬਹੁਤ ਜ਼ਰੂਰੀ ਹੈ ਜ਼ਿੰਦਗੀ ਵਿੱਚ, ਪਰਮਾਤਮਾ ਵੀ ਉਨਾ ਹੀ ਜ਼ਰੂਰੀ ਹੈ, ਉਨਾ ਹੀ ਸਿਮਰਨਾ ਜ਼ਰੂਰੀ ਹੈ ਪਰਮਾਤਮਾ ਦਾ, ਪਰ ਪੈਸਾ ਵੀ ਬਹੁਤ ਜ਼ਰੂਰੀ ਹੈ। ਕੋਈ ਨਾ ਕੋਈ ਮੇਰੀਆਂ ਭੈਣਾਂ ਕੰਮ ਜ਼ਰੂਰ ਕਰਿਆ ਕਰੋ। ਆਉਣ ਵਾਲਾ ਜਿਹੜਾ ਵਕਤ ਹੁੰਦਾ ਉਹਦਾ ਕੋਈ ਪਤਾ ਨਹੀਂ ਹੁੰਦਾ ਆਪਾਂ ਨੂੰ ਉਹ ਵਕਤ ਵਿੱਚ ਕਿਸ ਚੀਜ਼ ਦੀ ਜ਼ਰੂਰਤ ਪੈ ਜਾਣੀ, ਕਿਸ ਚੀਜ਼ ਦੀ ਨਹੀਂ ਜ਼ਰੂਰਤ ਪੈਣੀ, ਉਹ ਤਾਂ ਵਾਹਿਗੁਰੂ ਨੂੰ ਪਤਾ ਹੈ। ਬਸ ਤੁਸੀਂ ਜ਼ਰੂਰ ਕੁਛ ਨਾ ਕੁਛ ਕਰਿਆ ਕਰੋ, ਥੋੜ੍ਹੇ ਬਾਹਲੇ ਪੈਸੇ ਜਿਹੜੇ ਆ ਜ਼ਰੂਰ ਅਰਨ ਕਰਿਆ ਕਰੋ, ਕਿਉਂਕਿ ਜਦੋਂ ਆਪਣੇ 'ਤੇ ਮੁਸ਼ਕਲ ਪੈਂਦੀ ਹੈ ਨਾ, ਉਦੋਂ ਕੋਈ ਰਿਸ਼ਤੇਦਾਰ ਵੀ ਨਹੀਂ ਸਾਥ ਦਿੰਦਾ, ਕੋਈ ਸਾਥ ਨਹੀਂ ਦਿੰਦਾ ਹੈਗਾ। ਆਪਣੇ ਕੋਲ ਹੋਵੇਗਾ ਤੇ ਆਪਾਂ ਲਾ ਕੇ ਉਸ ਚੀਜ਼ ਨੂੰ ਠੀਕ ਕਰ ਸਕਾਂਗੇ, ਨਹੀਂ ਤਾਂ ਨਹੀਂ, ਕੋਈ ਸਾਥ ਨਹੀਂ ਦਿੰਦਾ ਹੈਗਾ। ਬਸ ਮੈਨੂੰ ਉਹ ਉਸੇ ਚੀਜ਼ ਨੇ ਮੈਨੂੰ ਇੰਨਾ ਮਜ਼ਬੂਤ ਬਣਾ ਤਾ ਕਿ ਅੱਜ ਮੈਂ ਆਪਣੇ ਪੈਰਾਂ 'ਤੇ ਖੜ੍ਹੀ ਹੋਈ ਹਾਂ। ਮੈਂ ਕੁਛ ਨਾ ਕੁਛ ਕਮਾ ਕੇ ਆਪਣਾ ਵਧੀਆ ਤਰੀਕੇ ਨਾਲ ਖਰਚ ਵੀ ਕਰ ਰਹੀ ਹਾਂ ਤੇ ਵਧੀਆ ਤਰੀਕੇ ਨਾਲ ਆਪਾਂ ਰਹਿ ਵੀ ਰਹੇ ਹਾਂ। ਔਖਾ ਟਾਈਮ ਹੋਵੇ ਤਾਂ ਪਰਮਾਤਮਾ ਸੱਚੇ ਪਾਤਸ਼ਾਹ ਪਾਤਸ਼ਾਹ ਦੀ ਕਿਰਪਾ ਦੇ ਨਾਲ ਆਪਾਂ ਔਖਾ ਟਾਈਮ ਵੀ ਜਿਹੜਾ ਹੈ ਵਧੀਆ ਤਰ੍ਹਾਂ ਨਿਕਲ ਜਾਂਦਾ ਹੈ। ਤੇ ਬਸ ਇਹੀ ਮੈਂ ਮੋਟੀਵੇਸ਼ਨ ਤੁਹਾਨੂੰ ਅੱਜ ਕਰਨਾ ਚਾਹੁੰਦੀ ਸੀ, ਇੱਕ ਮੋਟੀਵੇਟ ਵੀਡੀਓ ਬਣਾਈ ਹੈ, ਮੈਂ ਕਿਹਾ ਚਲੋ ਤੁਹਾਨੂੰ ਦੱਸਦੀ ਹਾਂ ਨਾ ਹੱਡ ਬੀਤੀ ਆਪਣੀ। ਤੇ ਬਾਕੀ ਹਾਂ, ਮੈਂ ਤੁਹਾਨੂੰ ਦੱਸਿਆ ਸੀ ਚੈਨਲ ਬਾਰੇ ਦੱਸਣਾ, ਹੁਣ ਵੀਡੀਓ ਬਹੁਤ ਲੰਬੀ ਹੋ ਗਈ। ਕੱਲ੍ਹ ਦੀ ਵੀਡੀਓ ਵਿੱਚ ਮੈਂ ਜ਼ਰੂਰ ਦੱਸਾਂਗੀ ਕਿ ਫਸਟ ਕਿੱਦਾਂ ਕਰੀਦੀ ਵੀਡੀਓ, ਮਤਲਬ ਕਿ ਮੈਨੂੰ ਕਿਸੇ ਦੀਦੀ ਨੇ ਪੁੱਛਿਆ ਸੀਗਾ ਜੀ ਥੋੜ੍ਹੇ ਜਿਹੜੇ ਸ਼ੋਰਟ ਹੁੰਦੇ ਨੇ ਉਹਨਾਂ ਨੂੰ ਕਿੱਦਾਂ ਆਪਾਂ ਫਸਟ ਕਰ ਸਕਦੇ ਹਾਂ, ਕਿੱਦਾਂ ਐਡੀਟਿੰਗ ਕਰਨੀ, ਉਹ ਮੈਂ ਸਭ ਕੁਝ ਤੁਹਾਡੇ ਨਾਲ ਸ਼ੇਅਰ ਕਰਾਂਗੀ। ਹਾਂਜੀ, ਇਮਲੀ ਦੀ ਚਟਣੀ ਦੀ ਵੀ ਰੈਸਪੀ ਬਣਾਈ ਹੋਈ ਹੈ ਤੇ ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੀ ਕੱਲ੍ਹ ਨੂੰ। ਜਿਹੜੀ ਵੀਡੀਓ ਜ਼ਰੂਰ ਦੇਖਿਓ, ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਨਾ, ਵੱਧ ਤੋਂ ਵੱਧ ਲਾਈਕ ਕਰਨਾ। ਫਿਰ ਮਿਲਾਂਗੇ, ਬਾਏ ਬਾਏ।